ਆਜੋ ਦੋਸਤੋ, ਅੱਜ ਫੇਰ ਤੁਹਾਨੂੰ ਦੱਸਦੇ ਆਂ badal ਸਾਹਿਬ ਦਾ ਇੱਕ ਹੋਰ ਖੂਬਸੂਰਤ ਕਿੱਸਾ 2004 ਦਾ। Badal ਸਾਹਿਬ ਇੱਕ ਵਾਰੀ ਆਪਣੇ ਪ੍ਰੋਗਰਾਮ ਤੇ ਆਏ ਸੀ, ਉੱਥੇ ਉਹਨਾਂ ਦੀ ਗੱਡੀ ਖਰਾਬ ਹੋ ਗਈ ਤੇ ਫਿਰ ਉਹਨਾਂ ਨੂੰ ਆਪਣੇ ਪਿੰਡ ਦੀ ਗੱਡੀ ਤੇ ਆਪਣੇ ਪਿੰਡ ਦਾ driver ਛੱਡ ਕੇ ਆਇਆ Chandigarh ਤਾਈਂ। ਰਸਤੇ ਵਿੱਚ ਜੋ ਬਾਤਚੀਤ driver ਨਾਲ ਹੋਈ ਹੈ ਤੇ Badal ਸਾਹਿਬ ਦਾ ਸੁਭਾਅ ਕਿਹੋ ਜਿਹਾ ਸੀ, ਆਜੋ ਤੁਹਾਨੂੰ ਦੱਸਦੇ ਹਾਂ ਅੱਜ video 'ਚ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਕੱਲ੍ਹ ਵਾਲੀ video ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ। ਪਤਾ ਨਹੀਂ ਕੀ ਗੱਲ ਹੈ, ਜਿਹੜੀ ਵੀ video ਆਪਾਂ ਪਾਉਣੇ ਹੁੰਦੇ ਆ ਇਲੈਕਸ਼ਨਾਂ 'ਤੇ ਜਾਂ ਰਾਜਨੀਤਿਕ ਪਾਰਟੀਆਂ 'ਤੇ ਜਾਂ akalidal ਬਾਰੇ ਜਾਂ ਕਿਸੇ ਵੀ ਪਾਰਟੀ ਬਾਰੇ, ਉਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ। ਇਸ video ਨੂੰ ਵੀ ਮੈਨੂੰ ਲੱਗਦਾ ਜਿਹੜੀ ਮੈਂ ਹੁਣ ਬਣਾ ਰਿਹਾ, ਇਹਨੂੰ ਵੀ ਤੁਸੀਂ ਬਹੁਤ ਪਿਆਰ ਦਿਓਗੇ, ਕਿਉਂਕਿ video ਹੀ ਇਹੋ ਜਿਹੀ ਹੈ ਇਹ, ਅਤੇ ਧਿਆਨ ਨਾਲ ਸੁਣਨ ਵਾਲੀ video ਹੈ, ਬੜੀ ਵਧੀਆ video ਹੈ। ਅੱਜ ਜਿਹੜੀ ਆਪਾਂ video ਬਣਾ ਰਹੇ ਹਾਂ, ਉਹ ਬਣਾ ਰਹੇ ਹਾਂ ਜੀ ਸਰਦਾਰ ਪ੍ਰਕਾਸ਼ ਸਿੰਘ badal ਜੀ ਦੇ ਕਿੱਸੇ 'ਤੇ। ਕਿੱਸਾ ਇੱਕ ਤੁਹਾਨੂੰ ਆਪਾਂ ਪਹਿਲਾਂ ਵੀ ਸੁਣਾਇਆ ਸੀ, ਉਹ ਹੈਲੀਕਾਪਟਰ ਵਾਲਾ, ਜਦੋਂ ਆਪਣੇ ਦੋਸਤ ਨੂੰ ਵੇਖ ਕੇ ਵੀ ਹੈਲੀਕਾਪਟਰ ਥੱਲੇ ਲਾਹ ਲੈਂਦੇ ਆ, ਉਹ ਬਲੌਗ ਦੇ ਵਿੱਚ ਪਿਆ, ਤੁਸੀਂ ਦੇਖ ਲਓ ਜਿਹਨੇ ਨਹੀਂ ਦੇਖਿਆ। ਅਤੇ ਅੱਜ ਇੱਕ ਕਿੱਸਾ ਤੁਹਾਨੂੰ ਆਪਾਂ ਹੋਰ ਸੁਣਾ ਰਹੇ ਹਾਂ। ਵੈਸੇ ਤਾਂ ਚਲੋ badal ਸਾਹਿਬ ਆਪਣੇ ਵਿੱਚ ਨਹੀਂ ਰਹੇ, ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਅਤੇ ਹੁਣ ਉਹਨਾਂ ਦੀਆਂ ਯਾਦਾਂ ਅਤੇ ਕਿੱਸੇ ਹੈ, ਅਤੇ ਉਹਨਾਂ ਵਿੱਚੋਂ ਇੱਕ ਕਿੱਸਾ ਅੱਜ ਮੈਂ ਤੁਹਾਨੂੰ ਸੁਣਾ ਰਿਹਾ, ਜਿਹੜਾ ਮਤਲਬ ਸਾਡੇ ਪਿੰਡ ਨਾਲ ਰਿਲੇਟਡ ਹੈ, ਸਾਡੇ ਪਰਿਵਾਰਾਂ ਦੇ ਵਿੱਚੋਂ ਹੀ ਮਤਲਬ ਪਰਿਵਾਰ ਹੈ ਜਿਨ੍ਹਾਂ ਦੇ ਮਤਲਬ ਵਿਆਹ 'ਤੇ ਕਿੱਸਾ ਹੋਇਆ ਸੀਗਾ। ਅਤੇ ਹੁਣ ਆਪਾਂ ਬਿਨਾਂ ਕਿਸੇ ਦੇਰੀ ਤੋਂ ਵੱਧਦੇ ਹਾਂ ਅੱਜ ਦੀ video ਵੱਲ। ਇਹ ਗੱਲ ਦੋਸਤੋ 2004 ਦੀ ਹੈ। 2004 ਅਜਿਹਾ ਸਮਾਂ ਸੀ ਜਦੋਂ ਮਤਲਬ ਸਰਦਾਰ ਪ੍ਰਕਾਸ਼ ਸਿੰਘ badal ਚੀਫ ਮਿਨਿਸਟਰ ਹੈ ਨਹੀਂ ਸੀ, CM ਉਦੋਂ ਹੈ ਨਹੀਂ ਸੀ, ਪਰ ਉਦੋਂ ਪਹਿਲਾਂ ਬਣ ਚੁੱਕੇ ਸੀਗੇ, ਮਤਲਬ ਉਦੋਂ ਸਰਕਾਰ ਚਲੀ ਗਈ ਸੀ, ਉਦੋਂ ਪਹਿਲਾਂ CM ਜ਼ਰੂਰ ਸੀਗੇ ਅਤੇ ਪਰ 2004 'ਚ ਹੈ ਨਹੀਂ ਸੀ। ਅਤੇ 2007 ਵਿੱਚ ਫਿਰ akalidal ਦੀ ਸਰਕਾਰ ਆ ਗਈ ਸੀ, ਉਹ ਸਭ ਨੂੰ ਪਤਾ ਹੈ। ਅਤੇ ਜਿਹੜਾ 2004 ਤੋਂ 7 ਦੇ ਵਿਚਲਾ ਟਾਈਮ ਸੀ, ਉਦੋਂ ਮਤਲਬ ਚੀਫ ਮਿਨਿਸਟਰ ਹੈ ਨਹੀਂ ਸੀ। 7 ਵਜੇ ਸਰਕਾਰ ਆਈ, ਦੂਜੀ ਚੀਫ ਮਿਨਿਸਟਰ ਬਣੇ, ਇਹ ਸਭ ਨੂੰ ਪਤਾ ਹੀ ਹੈ। ਅਤੇ ਉਦੋਂ ਨਾ ਮਤਲਬ ਮੇਰੇ ਚਾਚਾ ਜੀ ਦੇ ਮੈਰਿਜ ਸੀ ਪਿੰਡ ਆਦਨੀਆਂ ਹੀ, ਉਹਨਾਂ ਦੀ ਮੈਰਿਜ ਸੀ ਗਿੱਦੜਬਾਹਾ ਪੈਲਸ 'ਚ, ਸ਼ਾਇਦ ਮੱਕੜ ਪੈਲਸ ਸੀਗਾ, ਮਤਲਬ ਆਦਨੀਆਂ ਤੋਂ ਬਰਾਤ ਆਈ ਸੀ ਮੱਕੜ ਪੈਲਸ। ਅਤੇ ਉੱਥੇ ਆਉਣਾ ਸੀ badal ਸਾਹਿਬ ਨੇ। ਸਰਕਾਰ ਹੁੰਦੀ ਹੋਵੇ ਭਾਵੇਂ ਨਾ ਹੁੰਦੀ ਹੋਵੇ, badal ਸਾਹਿਬ ਅਕਸਰ ਆਉਂਦੇ ਰਹਿੰਦੇ ਸੀ, ਮਤਲਬ ਜਿਨ੍ਹਾਂ ਨਾਲ ਮੋਹ ਪ੍ਰੇਮ ਹੁੰਦਾ ਸੀਗਾ।
ਤੇ ਉਦੋਂ badal ਸਾਹਿਬ ਦੇ OSD ਹੁੰਦੇ ਸੀ ਸੇਖੋਂ ਸਾਹਿਬ, ਉਹਨਾਂ ਨੂੰ ਵੀ ਸਾਰੇ ਜਾਣਦੇ ਆ। ਤੇ ਉਸ ਵਿਆਹ ਦੇ ਵਿੱਚ ਸਾਡੇ ਮਾਣਯੋਗ ਬਾਬਾ ਜੀ ਸਰਦਾਰ ਦਰਸ਼ਨ ਸਿੰਘ ਜੀ ਮਾਨ ਸਾਹਿਬ, ਲੰਬਰਦਾਰ ਸਾਹਿਬ ਸਾਡੇ ਪਿੰਡ ਦੇ, ਤੇ ਜਿਵੇਂ ਮੇਰੇ ਦੋਸਤ ਸਰਦਾਰ ਵੰਸ਼ ਪ੍ਰਤਾਪ ਸਿੰਘ ਮਾਨ, ਉਹਨਾਂ ਦੇ ਦਾਦਾ ਜੀ, ਉਹ ਵੀ ਉਸ ਵਿਆਹ ਦੇ ਵਿੱਚ ਆਏ ਹੋਏ ਸੀਗੇ। ਤੇ ਮੈਂ ਇਹਨਾਂ ਦੀ ਗੱਲ ਕਿਉਂ ਕਰ ਰਿਹਾ, ਇਹ ਵੀ ਤੁਹਾਨੂੰ ਦੱਸਦਾ ਮੈਂ। ਤੇ ਇੱਕ ਨਾ badal ਸਾਹਿਬ ਦੀ ਆਦਤ ਸੀ ਵੀ ਕੋਈ ਵੀ ਕੰਮ ਕਰਨਾ ਟਾਈਮ ਦੇ ਬੜੇ ਪੱਕੇ ਹੁੰਦੇ ਸੀਗੇ ਤੇ ਟਾਈਮ 'ਤੇ ਆਉਂਦੇ ਹੁੰਦੇ ਸੀ ਕਿਤੇ ਵੀ ਆਉਣਾ ਜਾਣਾ। ਤੇ ਉੱਦਣ ਵੀ ਉਹਨਾਂ ਨੇ ਟਾਈਮ 'ਤੇ ਆਉਣਾ ਸੀਗਾ, ਤਕਰੀਬਨ ਮੈਨੂੰ ਲੱਗਦਾ ਹੋਊਗਾ ਵੀ 11 ਕੁ ਵਜੇ ਦਾ ਟਾਈਮ ਜਾਂ ਕੋਈ 11:30 12 ਦਾ। ਤੇ ਬਸ ਇੱਥੇ ਜੇ ਮਤਲਬ ਉਹਨਾਂ ਨੇ ਆਉਣਾ ਸੀਗਾ ਤੇ ਕੁਦਰਤੀ ਮਤਲਬ ਸਾਡੇ ਬਾਬਾ ਜੀ ਸਰਦਾਰ ਦਰਸ਼ਨ ਸਿੰਘ ਮਾਨ ਸਾਹਿਬ ਲੰਬਰਦਾਰ ਸਾਹਿਬ, ਉਹਨਾਂ ਨੇ ਮਤਲਬ ਆਪਦਾ ਸ਼ਗਨ ਸ਼ੁਗਨ ਦੇ ਕੇ ਟਾਈਮ ਨਾਲ ਵੀ ਚਲੋ ਘਰੇ ਚੱਲਦੇ ਹਾਂ, ਉਹਨਾਂ ਦੀ ਘਰ ਨੂੰ ਜਾਣ ਦੀ ਤਿਆਰੀ ਸੀਗੀ। ਤੇ ਉਹਨਾਂ ਨੂੰ ਕਹਿੰਦੇ ਜੀ ਆਪਣੇ ਪਿੰਡ ਵਾਲੇ ਸਾਰੇ ਕਹੀ ਦਿੰਦੇ ਆ ਵੀ ਨਹੀਂ ਜੀ ਬਈ ਬੈਠੋ, badal ਸਾਹਿਬ ਆ ਰਹੇ ਆ। ਤੇ ਚਲੋ ਉਹਨਾਂ ਦੀ ਯਾਰੀ ਸੀਗੀ ਜੀ badal ਸਾਹਿਬ ਨਾਲ, ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਵੀ badal ਸਾਹਿਬ ਆ ਰਹੇ ਆ, ਉਹ ਕਹਿੰਦੇ ਚਲੋ ਮੈਂ ਰੁਕ ਜਾਂਦਾ। ਉਹ ਰੁਕ ਗਏ ਜੀ, ਉਹ ਆਪਦੇ driver ਨਾਲ ਆਏ ਹੋਏ ਸੀ। ਤੇ ਇੰਤਜ਼ਾਰ ਕੀਤਾ, badal ਸਾਹਿਬ ਆਏ ਜੀ, ਸ਼ਗਨ ਸ਼ੁਗਨ ਦਿੱਤਾ ਜੀ। ਤੇ ਜਾਂਦੇ ਵਕਤ ਸਰਦਾਰ ਪ੍ਰਕਾਸ਼ ਸਿੰਘ badal ਦੀ ਗੱਡੀ ਉਹ ਜਿਹੜੀ ਖਰਾਬ ਹੋ ਗਈ, ਸਟਾਰਟ ਨਹੀਂ ਹੋਈ। ਤੇ ਪਤਾ ਨਹੀਂ ਐਂਬੈਸਡਰ ਸੀ ਜਾਂ ਹੋਰ ਸੀ, ਹੁਣ ਉਹ ਗੱਡੀ ਦੀ ਨੌਲੇਜ ਆਪਾਂ ਨੂੰ ਹੈ ਨਹੀਂ ਵੀ ਕਿਹੜੀ ਸੀਗੀ। ਪਤਾ ਕਰਨ ਦੀ ਮੈਂ ਕੋਸ਼ਿਸ਼ ਬਹੁਤ ਕੀਤੀ ਹੈ ਪਰ ਕਿਸੇ ਨੂੰ ਪਤਾ ਨਹੀਂ ਲੱਗਿਆ। ਤੇ ਉਹਨਾਂ ਟਾਈਮਾਂ ਦੇ ਵਿੱਚ ਫਿਰ ਸੇਖੋਂ ਸਾਹਿਬ ਆਦੇ ਜਿਹੜੇ OSD ਸੀ badal ਸਾਹਿਬ ਦੇ, ਆਪਣੇ ਪਿੰਡ ਵਾਲਿਆਂ ਨੂੰ ਵੀ ਭਾਈ ਗੱਡੀ ਦਾ ਇੰਤਜ਼ਾਮ ਕਰੋ ਵੀ badal ਸਾਹਿਬ ਨੂੰ Chandigarh ਛੱਡ ਕੇ ਆਉਣਾ। ਤਾਂ ਫਿਰ ਉਦੋਂ ਲੰਬਰਦਾਰ ਸਾਹਿਬ ਨੇ, ਸਰਦਾਰ ਦਰਸ਼ਨ ਸਿੰਘ ਮਾਨ ਸਾਹਿਬ ਨੇ ਆਪਦੀ ਜਿਹੜੀ ਗੱਡੀ ਹੈ ਤੇ ਆਪਦਾ driver badal ਸਾਹਿਬ ਨੂੰ ਦੇਤਾ ਵੀ ਸੋਨੂੰ ਜੀ ਇਹ Chandigarh ਤੱਕ ਡਰੋਪ ਕਰਿਆਊਗਾ driver. ਉਹਨਾਂ ਦਾ ਨਾਮ ਸੀਰਾ ਜੀ, ਆਪਣੇ ਪਿੰਡੋਂ ਹੀ ਹੈ, ਇਮਾਨਦਾਰ ਬੰਦਾ ਹੈ, ਗਰੀਬ ਬੰਦਾ, ਵਧੀਆ ਬੰਦਾ ਹੈ। ਤੇ ਚਲੋ ਜੀ, ਜਿਹੜੀ ਗੱਡੀ ਸੀਗੀ, ਗੱਡੀ ਓਪਲ ਕੰਪਨੀ ਦੀ ਸੀ, ਜਰਮਨੀ ਦੀ ਗੱਡੀ ਸੀ। ਉਹਦਾ ਨਾਂ ਸੀ ਕੋਰਸਾ, ਕੋਰਸਾ ਗੱਡੀ। ਤੇ ਤੁਸੀਂ ਵੇਖ ਲਓ ਪਹਿਲਾਂ ਆਉਂਦੀਆਂ ਹੁੰਦੀਆਂ ਸੀਗੀਆਂ ਇਹ, ਉਹਦਾ ਲੋਗੋ ਦਾ ਨਿਸ਼ਾਨ ਵਰਗਾ ਹੁੰਦਾ। ਤੇ ਉਹ ਜਰਮਨ ਕੰਪਨੀ, ਜਰਮਨ ਦੀ ਆ ਉਹ, ਓਪਲ ਕੰਪਨੀ ਦੀ ਕੋਰਸਾ। ਤੇ ਸ਼ਾਇਦ ਸਿਲਵਰ ਰੰਗ ਸੀ, ਜਿਵੇਂ ਮੈਨੂੰ ਪਤਾ ਲੱਗਿਆ ਗੱਡੀ ਦਾ, ਮੈਨੂੰ ਪਤਾ ਲੱਗ ਗਿਆ ਸੀ, ਮੈਂ ਪੁੱਛ ਲਿਆ ਸੀ, ਉਹ ਆਪਣੇ ਸ਼ੀਰੇ ਬਾਈ ਤੋਂ ਵੀ ਪੁੱਛ ਲਿਆ ਤੇ ਉੱਧਰ ਵੰਸ਼ ਪ੍ਰਤਾਪ ਸਿੰਘ ਮਾਨ ਸਾਹਿਬ ਤੋਂ ਵੀ ਪੁੱਛ ਲਿਆ ਮੈਂ। ਤੇ ਚਲੋ ਜੀ, ਉਹ driver ਵੀ ਦੇਤਾ, ਗੱਡੀ ਵੀ ਦੇਤੀ। badal ਸਾਹਿਬ ਗੱਡੀ 'ਚ ਬਹਿ ਗਏ, ਨਾਲ ਉਹਨਾਂ ਦੇ ਮਤਲਬ ਮੈਨੂੰ ਲੱਗਦਾ OSD ਸਾਹਿਬ ਬਹਿ ਗਏ ਤੇ ਅੱਗੇ ਮਤਲਬ ਉਹਨਾਂ ਦੇ ਗਨਮੈਨ ਬਹਿ ਗਏ ਤੇ ਬਾਕੀ ਗੱਡੀਆਂ ਜਿਵੇਂ ਵੀ ਸੀਗੀਆਂ ਜਿਹੜੀਆਂ ਸਿਕਿਉਰਿਟੀ ਵਾਲੀਆਂ ਉਹ ਅੱਗੇ ਤੇ ਪਿੱਛੇ ਉਵੇਂ ਲੱਗ ਗਈਆਂ। ਗੱਡੀ ਤੁਰੀ ਗਈ ਤੇ ਆਪਣਾ driver ਸੀਰਾ ਦੱਸਦਾ ਆਪਣੇ ਪਿੰਡ ਵਾਲਾ, ਤੇ ਕਹਿੰਦਾ Badal ਸਾਹਿਬ ਨੇ ਬਈ ਮੈਨੂੰ ਪੁੱਛਿਆ ਸਭ ਤੋਂ ਪਹਿਲਾਂ, ਭਾਈ ਤੂੰ ਪੈਗ ਪੁੱਗ ਤਾਂ ਨਹੀਂ ਲਾਉਂਦਾ? ਆਂਹਦਾ ਜੀ ਮੈਂ ਆਖਿਆ ਨਹੀਂ ਨਹੀਂ ਜੀ, ਮੈਂ ਤਾਂ ਨਹੀਂ ਪੀਂਦਾ। ਤੇ ਫਿਰ ਗੱਲਾਂ ਬਾਤਾਂ ਕਰੀ ਗਏ, ਭਾਈ ਤੂੰ ਕੀ ਕਰਦਾ? ਫਿਰ ਕਹਿੰਦਾ ਮੈਂ ਸਭ ਕੁਝ ਦੱਸੀ ਗਿਆ ਬੜੇ ਪਿਆਰ ਨਾਲ, ਵੀ ਜਿਵੇਂ ਅਸੀਂ ਜਾਣਦੇ ਨੇ ਵੀ ਪਹਿਲਾਂ ਤੋਂ। ਤੁਸੀਂ ਵੇਖ ਲਓ ਵੀ ਸੀਰਾ ਆਪ ਦੱਸਦਾ ਹੁੰਦਾ, ਮੈਂ ਕਦੇ ਸੋਚਿਆ ਨਹੀਂ ਸੀ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਮੈਂ ਕਦੇ Chandigarh ਲਾਹ ਕੇ ਆਊਂਗਾ, ਵੀ ਕੁਦਰਤੀ ਜਿਵੇਂ ਰੱਬ ਨੇ ਆਖਦੇ ਹੁੰਦੇ ਨਾ ਵੀ ਸੰਜੋਗ ਬਣਾ ਤੇ ਜਾਂ ਸਬੱਬ ਲਿਖੇ ਸੀਗੇ ਵੀ ਉਸ ਗੱਡੀ 'ਤੇ ਜਾਣਾ ਸੀ। ਤੇ ਉਹਨਾਂ ਦਾ ਵੀ ਦਿਲ ਵੇਖੋ ਵੀ ਕਹਿੰਦੇ ਕੋਈ ਚੱਕਰ ਨਹੀਂ, ਗੱਡੀ ਲੈ ਜਾਓ, ਨਾਲ driver. ਤੇ ਫਿਰ ਬਾਦਲ ਸਾਹਿਬ ਨੇ ਪੁੱਛਿਆ, ਭਾਈ ਤੇਲ ਤੂਲ ਪਵਾ ਲਾ ਗੱਡੀ 'ਚ। ਤੇ ਅੱਗੋਂ ਆਪਣੇ ਸੀਰਾ ਜੀ ਕਹਿੰਦੇ ਆ, ਨਹੀਂ ਜੀ ਵੀ ਮੈਨੂੰ ਲੰਬਰਦਾਰ ਸਾਹਿਬ ਨੇ ਆਖਿਆ ਹੈਗਾ, ਕਿਉਂਕਿ ਸਰਦਾਰ ਬੰਦੇ ਆ ਜੀ ਤੇ ਨਾ ਕੋਈ ਪੈਸੇ ਦੀ ਕਮੀ, ਉਹਨਾਂ ਨੇ ਪਹਿਲੇ ਹੀ ਗੱਡੀ ਦਾ ਟੈਂਕੀ ਟੂੰਕੀ ਫੁੱਲ ਕਰਾ ਰੱਖੀ ਸੀ, ਉਹ ਰੱਖਦੇ ਫੁੱਲ ਸੀ। ਤੇ ਸੀਰਾ ਕਹਿੰਦਾ ਜੀ ਨਾ ਜੀ, ਮੈਨੂੰ ਲੰਬਰਦਾਰ ਸਾਹਿਬ ਨੇ ਮਨਾ ਕਰਿਆ ਹੋਇਆ ਵੀ ਬਾਦਲ ਸਾਹਿਬ ਦਾ ਤੇਲ ਨਹੀਂ ਪਵਾਉਣਾ ਹੈਗਾ ਤੇ ਗੱਡੀ ਵੀ ਛੱਡ ਕੇ ਆਓ ਤੁਸੀਂ ਬਾਦਲ ਸਾਹਿਬ ਨੂੰ। ਤੇ ਫਿਰ ਜੀ ਚਲੋ ਲੰਚ ਦੇ ਟਾਈਮ ਮਤਲਬ 2-3 ਵਜੇ ਫਿਰ ਆਪਣੇ ਮਿਨਿਸਟਰ ਆ ਜੀ, ਆਪਣੇ ਮੰਤਰੀ ਰੱਖੜਾ ਸਾਹਿਬ, ਉਹਨਾਂ ਦੇ ਘਰੇ ਜਾ ਵੜੇ। ਉੱਥੇ ਲੰਚ ਸੀਗਾ। ਸਿੱਧੀ ਗੱਡੀ ਜਿਵੇਂ ਦੱਸਦਾ ਆਪਣਾ driver ਵੀ ਡਰਾਇੰਗ ਰੂਮ ਕੋਲ ਲਵਾਤੀ ਤੇ ਨਾਲ ਮੈਨੂੰ ਵੀ ਲੰਚ ਕਰਾਇਆ, ਆਪ ਵੀ ਕਰਿਆ ਤਾਂ ਸਾਰਿਆਂ ਨੇ। ਤੇ ਉਦੋਂ ਬਾਅਦ ਫਿਰ ਲੰਚ ਲੁੰਚ ਕਰਕੇ ਜੀ Chandigarh ਦੀ ਤਿਆਰੀ ਕਰਤੀ। ਤੇ ਬਾਕੀ ਬਾਦਲ ਸਾਹਿਬ ਕਹਿੰਦੇ ਪੁੱਛੀ ਗਏ ਵੀ ਆਪਣੇ ਕੀ ਹਾਲਾਤ ਆ ਪਿੰਡ ਦੇ। ਪਿੰਡ ਦਾ ਫਿਰ ਮੋਹ ਪ੍ਰੇਮ ਬੜਾ ਸੀ ਤੇ ਕੀ ਸਿਸਟਮ ਆ ਪਿੰਡ ਦਾ, ਫਸਲਬਾੜੀ ਕਿਵੇਂ ਹੈ, ਕਣਕ ਨੂੰ ਕਿਵੇਂ ਮਿਲ ਰਹੀ ਹੈ, ਸਭ ਕੁਛ ਉਹਨਾਂ ਨੇ A to Z ਮਤਲਬ ਸ਼ੀਰਾ ਜੀ ਤੋਂ ਪੁੱਛਿਆ ਆਪਣੇ ਪਿੰਡ ਵਾਲੇ ਤੋਂ। ਤੇ ਕਹਿੰਦਾ ਜੀ ਮੈਂ ਉਵੇਂ ਦੱਸੀ ਗਿਆ, ਨਾਲੇ ਥੋੜ੍ਹਾ ਜਿਹਾ ਨਰਵਸ ਹੋ ਜਾਂਦਾ ਨਾ ਬੰਦਾ ਵੀ ਐਡੇ ਵੱਡੇ ਬੰਦੇ ਨਾਲ ਗੱਲ ਕਰੀ ਜਾਂਦਾ, ਚਾਰ ਹੀ ਜਾਣੇ ਗੱਡੀ 'ਚ। ਤੇ ਇਹਦਾ ਵੀ ਸ਼ਾਮ ਨੂੰ ਅਸੀਂ ਪਹੁੰਚ ਗਏ Chandigarh ਤੇ ਮੈਂ ਜਾ ਵੜਿਆ ਬਾਦਲ ਸਾਹਿਬ ਦੀ ਕੋਠੀ। ਤੇ ਬਾਦਲ ਸਾਹਿਬ ਨੇ ਫਿਰ ਆਦਾ ਮੈਨੂੰ ਸਾਰੀਆਂ ਗੱਲਾਂ ਬਾਦਲ ਸਾਹਿਬ ਨੇ ਆਪ ਕਰੀਆਂ, ਕੋਈ ਐ ਨਹੀਂ ਵੀ ਨਾਲ ਕਿਸੇ OSD ਨੇ ਕਰੀਆਂ ਜਾਂ ਕਿਸੇ ਵੀ ਹੋਰ ਬੰਦੇ ਨੇ ਕਰੀਆਂ। ਤੇ ਫਿਰ ਆ ਜੀ ਆਦਾ ਬਾਦਲ ਸਾਹਿਬ ਨੇ ਮੈਨੂੰ ਪੁੱਛਿਆ ਵੀ ਭਾਈ ਤੂੰ ਹੁਣ ਰਾਤ ਨੂੰ ਮੇਰੀ ਕੋਠੀ 'ਚ ਰਹੇਂਗਾ ਕਿ ਆਪਦੀ ਕੋਠੀ ਜਾਣਾ, ਕਿਉਂਕਿ ਮਾਨ ਸਾਹਿਬ ਕੀ ਤੇ ਲੰਬਰਦਾਰ ਸਾਹਿਬ ਕੀ ਕੋਠੀ ਵੀ ਸੀਗੀ ਉੱਥੇ Chandigarh, ਸਰਦਾਰ ਦਰਸ਼ਨ ਸਿੰਘ ਲੰਬਰਦਾਰ ਜੀ ਦੀ। ਤੇ ਫਿਰ ਆਦਾ ਜੀ ਮੈਂ ਕਿਹਾ ਨਹੀਂ ਨਹੀਂ, ਜਾਣਾ ਤਾਂ ਮੈਂ ਉੱਧਰ ਹੀ ਆ ਜੀ। ਤੇ ਬਾਦਲ ਸਾਹਿਬ ਕਹਿੰਦੇ ਵੀ ਚੱਲ ਠੀਕ ਹੈ, ਫਿਰ ਤੂੰ ਵੀ ਚਲਾ ਜਾ, ਵੀ ਖਾਣਾ ਖੂਣਾ ਖਾਣਾ ਤਾਂ ਖਾ ਜਾ। ਆਂਹਦਾ ਜੀ ਮੈਨੂੰ ਰਾਹ ਨਹੀਂ ਪਤਾ। ਉਹ ਵਿਚਾਰਾ ਫਿਰ ਇੰਨਾ ਨਹੀਂ ਗਿਆ ਹੋਣਾ ਵੀ ਕੋਠੀ ਦਾ ਰਾਹ ਨਹੀਂ ਪਤਾ। ਫਿਰ ਬਾਦਲ ਸਾਹਿਬ ਨੇ ਮਤਲਬ ਆਪਦੇ ਗਨਮੈਨ ਤੇ ਕੁਝ ਪੁਲਿਸ ਅਫਸਰ ਸੀ ਜਿਹੜੇ ਵੀ ਮੌਕੇ ਤੇ, ਤੇ ਉਹਨਾਂ ਨੂੰ ਮਤਲਬ ਨਾਲ ਭੇਜਿਆ। ਫਿਰ ਉਹ ਉਹਨੂੰ ਛੱਡ ਕੇ ਆਏ ਤੇ ਨਾਲੇ ਰਾਹ 'ਚ ਕੋਈ ਹਾਸੀ ਮਜ਼ਾਕ ਕਰੀ ਗਏ। ਤੇ ਤੁਸੀਂ ਵੇਖ ਲਓ ਵੀ ਕਿੱਡੀ ਨਿਮਰਤਾ ਵਾਲਾ ਬੰਦਾ ਹੋਊਗਾ। ਤੇ ਉਹ ਬੰਦਾ ਵੀ ਦੇਖੋ, ਸੀਰਾ ਕਹਿੰਦਾ ਮੈਨੂੰ ਉਹ ਗੱਲ ਸਾਰੀ ਜ਼ਿੰਦਗੀ ਯਾਦ ਰਹੂਗੀ ਵੀ ਇਹਦਾ ਮੈਂ ਵੀ ਸਿੱਧਾ Chandigarh ਗਿਆ ਤੇ ਬਾਦਲ ਸਾਹਿਬ ਨੂੰ ਉਤਾਰਨ ਗਿਆ।
ਇੱਕ ਬੰਦੇ ਦੇ ਮਨ 'ਚ ਹੁੰਦਾ ਹੀ ਹੈ ਯਾਰ ਵੀ ਫਿਰ ਵੀ ਉਦੋਂ ਵੀ CM ਰਹਿ ਚੁੱਕੇ ਸੀ ਤੇ ਉਦੋਂ ਬਾਅਦ ਤਾਂ ਉਹ ਦੇਖ ਲਓ ਲਗਾਤਾਰ ਹੀ ਬਣੇ ਆ। ਬਹੁਤ ਵੱਡੀ ਗੱਲ ਹੈ। ਤੇ ਯਾਰ ਸਭ ਤੋਂ ਵੱਡੀ ਗੱਲ ਉਹਨਾਂ ਦਾ ਸੁਭਾਅ, ਵੀ ਸੁਭਾਅ ਕਿੰਨਾ ਵਧੀਆ ਵੀ ਨਹੀਂ ਅੱਜ ਕੱਲ੍ਹ ਕੌਣ ਕਿਸੇ ਦੀ ਢੂਈ ਮਾਰਦਾ। ਇੱਕ CM ਬੰਦਾ ਵਾਰੀ ਵਾਰੀ ਬੰਦੇ ਨੂੰ ਪੁੱਛੀ ਜਾਂਦਾ ਸੀ ਵੀ ਭਾਈ ਖਾਧਾ ਖੁੱਧਾ ਕੁਛ, ਜਾਂ ਕੋਈ ਗੱਡੀ 'ਚ ਤੇਲ ਕਿੰਨਾ, ਜਾਂ ਕੁਛ ਵੀ, ਵੀ ਰਾਤ ਨੂੰ ਮੇਰੇ ਕੋਲ ਰਹਿ ਜਾ। ਇਹ ਗੱਲਾਂ ਦਾ ਆਪਣੇ ਆਮ ਹੀ ਪਿੰਡਾਂ 'ਚ ਪਤਾ ਹੀ ਹੈ badal ਸਾਹਿਬ ਦੇ ਸੁਭਾਅ ਬਾਰੇ, ਵੀ ਹਰੇਕ ਨਾਲ ਕਿੰਨੇ ਪਿਆਰ ਨਾਲ ਗੱਲ ਕਰਦੇ ਸੀ, ਕਿੰਨੇ ਨਿਮਰਤਾ ਨਾਲ ਗੱਲ ਕਰਦੇ ਸੀ। ਤਾਂ ਹੀ ਤਾਂ ਸਾਰੇ ਲੋਕ ਅੱਜ ਯਾਦ ਕਰਦੇ ਆ। ਜਿਹੜੇ ਜਿਹੜਿਆਂ ਦਾ ਵਾਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਪਿਆ, ਉਹ ਸਾਰੇ ਬੰਦੇ ਅੱਜ ਵੀ badal ਸਾਹਿਬ ਨੂੰ ਯਾਦ ਕਰਦੇ ਆ। 2004 ਦੀ ਗੱਲ ਹੈ, ਅੱਜ ਆਪਾਂ ਕਰੀ ਜਾਂਦੇ ਹਾਂ। ਕਿਉਂ ਕਰੀ ਜਾਂਦੇ ਹਾਂ? ਕਿਉਂਕਿ ਆਪਾਂ ਯਾਦ ਕਰ ਰਹੇ ਹਾਂ badal ਸਾਹਿਬ ਨੂੰ। ਤੇ ਉਹ ਮੇਰੇ ਦਿਲ 'ਚ ਕਈ ਦਿਨਾਂ ਦੀ ਗੱਲ ਸੀਗੀ ਇਹ, ਵੀ ਚਾਚਾ ਜੀ ਦੇ ਵਿਆਹ 'ਤੇ ਆਏ ਸੀ ਤੇ ਗੱਲ ਕਰਕੇ ਮਾੜੀ ਜਿਹੀ ਸਰਪੰਚ ਸਾਹਿਬ ਦੇ, ਤੇ ਫਿਰ ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲ ਸ਼ੇਅਰ ਕਰਦੇ ਹਾਂ। ਫਿਰ ਮੈਂ ਸਾਰਾ ਪਤਾ ਕਰਿਆ, ਪਹਿਲਾਂ ਸਰਦਾਰ ਵੰਸ਼ ਪ੍ਰਤਾਪ ਸਿੰਘ ਮਾਨ ਤੋਂ ਪਤਾ ਕਰਿਆ ਵੀ ਗੱਡੀ ਕਿਹੜੀ ਸੀ। ਫਿਰ ਮੈਂ ਐਂ ਪੁੱਛਿਆ badal ਸਾਹਿਬ ਕੋਲ ਕਿਹੜੀ ਗੱਡੀ ਸੀ, ਨਹੀਂ ਪਤਾ। ਫਿਰ ਮੈਂ driver ਨੂੰ ਪੁੱਛਿਆ, driver ਨੇ ਕੋਰਸਾ ਗੱਡੀ ਦਾ ਨਾਂ ਦੱਸਤਾ, ਪਰ ਉਹ badal ਸਾਹਿਬ ਦੀ ਕਿਹੜੀ ਗੱਡੀ ਖਰਾਬ ਹੋਈ ਸੀ ਉਹ ਨਹੀਂ ਪਤਾ ਲੱਗਿਆ ਉਹਨੂੰ। ਤੇ ਜਿੰਨੇ ਬੰਦੇ ਨਾਲ ਜੁੜੇ ਸੀ ਮਤਲਬ ਇਸ ਕਿੱਸੇ ਦੇ, ਤਕਰੀਬਨ ਮੈਂ ਸਾਰਿਆਂ ਨੂੰ ਪੁੱਛ ਲਿਆ। ਤੇ ਹੁਣ ਸੇਖੋਂ ਸਾਹਿਬ ਵੀ ਨਹੀਂ ਰਹੇ ਤੇ badal ਸਾਹਿਬ ਵੀ ਨਹੀਂ ਰਹੇ, ਬਸ ਸ਼ੀਰਾ driver ਰਹਿ ਗਿਆ ਤੇ ਯਾਦਾਂ ਰਹਿ ਗਈਆਂ। ਤੇ ਸਮਾਂ ਬਸ ਲੰਘ ਜਾਂਦਾ, ਵਾਪਸ ਨਹੀਂ ਆਉਂਦਾ, ਤੇ ਯਾਦਾਂ ਹੀ ਰਹਿ ਜਾਂਦੀਆਂ, ਕਿੱਸੇ ਰਹਿ ਜਾਂਦੇ ਆ ਜੋ ਆਪਾਂ ਇੱਕ ਦੂਜੇ ਨੂੰ ਸੁਣਾਉਣੇ ਆ। ਤੇ ਬਾਕੀ ਦੋਸਤੋ ਇੱਕ ਗੱਲ ਹੋਰ ਹੈ, ਜਿਹੜਾ ਵੀ ਹੁਣ ਆਪਣਾ ਕੋਈ video ਵੇਖ ਰਿਹਾ ਜਾਂ ਜਿਹਦੀ ਯਾਰੀ badal ਸਾਹਿਬ ਨਾਲ ਰਹੀ ਹੈ, badal ਪਰਿਵਾਰ ਨਾਲ ਨੇੜਤਾ ਰਹੀ ਹੈ, ਮੇਰੀ ਉਹਨੂੰ ਇੱਕ ਰਿਕੁਐਸਟ ਹੈ ਵੀ ਜਿਵੇਂ ਅੱਜ ਆਪਾਂ ਕਿੱਸਾ ਸੁਣਾਇਆ, ਚਲੋ ਇਹ ਕਿੱਸਾ ਛੋਟਾ ਸੀਗਾ, ਫਿਰ ਵੀ ਯਾਦ ਤਾਂ ਕੀਤਾ ਕਿਸੇ ਤਰੀਕੇ ਨਾਲ ਵੀ ਇੱਕ ਚੀਫ ਮਿਨਿਸਟਰ ਦਾ, ਮਤਲਬ ਐਕਸ ਚੀਫ ਮਿਨਿਸਟਰ ਲਾ ਲਓ ਸੀਗੇ ਉਦੋਂ, ਵੀ ਉਹਨਾਂ ਦਾ ਰਵੱਈਆ ਆਮ ਬੰਦੇ ਲਈ ਕਿਹੋ ਜਿਹਾ, ਆਪਾਂ ਇਹੋ ਜਿਹੀ ਗੱਲ ਕਰੀ। ਤੇ ਉਹ ਇਹ ਗੱਲ ਵੀ ਦੱਸੀ ਗਿਆ ਸ਼ੀਰਾ ਆਪਣੇ ਪਿੰਡ ਵਾਲਾ ਵੀ badal ਸਾਹਿਬ ਮਗਰ ਬੈਠੇ ਪਾਠ ਕਰੀ ਗਏ, ਜਿੰਨੇ ਚਿਰ ਬੈਠੇ ਰਹੇ ਨਾ ਮਗਰ, ਵੀ ਜਿੰਨਾ ਘੰਟਾ ਸਫ਼ਰ ਸੀ ਜਾਂ ਜਿੰਨੇ ਚਿਰ ਰੱਖੜਾ ਸਾਹਿਬ ਦੇ ਘਰੇ ਨਹੀਂ ਗਏ ਓਨਾ ਚਿਰ ਪਾਠ ਕਰੀ ਗਏ। ਤੇ ਚਲੋ ਬੜਾ ਵਧੀਆ ਸੁਭਾਅ ਸੀ badal ਸਾਹਿਬ ਦਾ, ਵੀ ਇੱਕ ਆਮ ਅਣਜਾਣ driver ਨਾਲ ਚੀਫ ਮਿਨਿਸਟਰ ਦਾ ਪਿਆਰ ਦਰਸਾਉਂਦੀ ਇਹ ਚੀਜ਼। ਤੇ ਨਹੀਂ ਅੱਜ ਕੱਲ੍ਹ ਬਈ ਕੋਈ ਕਿਸੇ ਨੂੰ ਬੁਲਾ ਕੇ ਵੀ ਨਹੀਂ ਰਾਜੀ, ਅਗਲਾ ਕਹਿੰਦਾ ਤੂੰ ਹੋਏਂਗਾ ਵੱਡਾ ਹੋਏਂਗਾ ਆਪਦੇ ਘਰੇ ਹੋਏਂਗਾ, ਮੈਂ ਤੇਰੇ ਤੋਂ ਕੀ ਲੈਣਾ। ਅੱਛਾ, ਮੈਂ ਗੱਲ ਕਰ ਰਿਹਾ ਸੀ ਕਿੱਸੇ ਦੀ, ਵੀ ਜਿਹੜੇ ਬੰਦੇ ਦੀ badal ਪਰਿਵਾਰ ਨਾਲ ਨੇੜਤਾ ਹੈ ਜਾਂ badal ਪਰਿਵਾਰ ਬਾਰੇ ਜਾਣਦਾ, ਖਾਸ ਤੌਰ 'ਤੇ ਆਪਣੇ ਲੰਬੀ ਹਲਕੇ ਵਾਲੇ, ਤਾਂ ਮੇਰੀ ਰਿਕੁਐਸਟ ਹੈ ਤੁਹਾਡੇ ਅੱਗੇ, ਕਿਸੇ ਨੂੰ ਕੋਈ ਕਿੱਸਾ ਪਤਾ ਹੈ ਜਾਂ ਕੋਈ ਸਟੋਰੀ ਪਤਾ badal ਸਾਹਿਬ ਦੀ ਕੋਈ ਵਧੀਆ ਜੀ, ਤਾਂ ਮੈਨੂੰ ਫੋਨ ਲਾ ਕੇ ਜਾਂ ਮੈਨੂੰ ਕਮੈਂਟਾਂ 'ਚ ਮੈਸੇਜ ਕਰੋ, ਆਪਾਂ ਫਿਰ ਫੋਨ 'ਤੇ ਗੱਲ ਕਰਾਂਗੇ ਅਤੇ ਮੈਨੂੰ ਕਿੱਸਾ ਦੱਸਿਓ, ਫਿਰ ਆਪਾਂ ਉਹ ਕਿੱਸਾ ਲੋਕਾਂ ਦੇ ਅੱਗੇ ਲੈ ਕੇ ਆਵਾਂਗੇ।
ਤੇ ਜ਼ਰੂਰ ਮੈਨੂੰ ਮੈਸੇਜ ਕਰਿਓ ਜੇ ਕਿਸੇ ਨੂੰ ਕੋਈ ਕਿੱਸੇ ਇਹੋ ਜਿਹੇ ਪਤਾ। ਵੈਸੇ ਤਾਂ ਆਪਣੇ ਲੰਬੀ ਹਲਕੇ 'ਚ ਬੜੇ ਕਿੱਸੇ ਹੋਏ ਆ, ਤੇ ਮੇਰੀ ਰਿਕੁਐਸਟ ਹੈ, ਤੇ ਜੇ ਕਿਸੇ ਨੂੰ ਪਤਾ ਤਾਂ ਮੇਰੇ ਤਾਈਂ ਇਹ ਚੀਜ਼ ਪਹੁੰਚਦੀ ਜ਼ਰੂਰ ਕਰਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਕੋਈ ਹੋਰ ਆਪਾਂ ਨੂੰ ਸਟੋਰੀ ਮਿਲੀ, ਕਿੱਸਾ ਮਿਲਿਆ, ਤਾਂ ਤੁਹਾਡੇ ਅੱਗੇ ਜ਼ਰੂਰ ਲੈ ਕੇ ਆਵਾਂਗੇ। ਤੇ ਬਾਕੀ video ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਬੜੀ ਮਿਹਨਤ ਲੱਗਦੀ ਹੈ। ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ। ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮੈਂ ਮਾਫੀ ਮੰਗਦਾ। ਤੇ ਮੈਂ ਕਿਸੇ ਵੀ ਪਾਰਟੀ ਨੂੰ ਮਾੜਾ ਨਹੀਂ ਆਂਹਦਾ, ਕਿਸੇ ਲੀਡਰ ਨੂੰ ਮਾੜਾ ਨਹੀਂ ਆਂਹਦਾ। ਤੇ ਜੋ ਚੀਜ਼ ਮੈਨੂੰ ਵਧੀਆ ਲੱਗਦੀ ਹੈ ਉਹ ਮੈਂ ਤੁਹਾਨੂੰ ਦੱਸ ਰਿਹਾ, ਤੇ ਜਾਂ ਜਿਹੜੀ ਚੀਜ਼ ਅਸਲੀਅਤ 'ਚ ਹੈ ਮੈਂ ਤੁਹਾਨੂੰ ਉਹ ਦੱਸ ਰਿਹਾ। ਜੇ badal ਸਾਹਿਬ ਨੇ ਕੰਮ ਸਾਡੇ ਏਰੀਏ 'ਚ ਕਰਿਆ, punjab 'ਚ ਕਰਿਆ ਤਾਂ ਕਰਿਆ, ਕੋਈ ਮੁੱਕਰ ਨਹੀਂ ਸਕਦਾ। ਬਾਕੀ ਆਪੋਜੀਸ਼ਨ ਦਾ ਕੰਮ ਰੌਲਾ ਪਾਉਣਾ ਹੁੰਦਾ ਹੈ। ਤੁਸੀਂ ਮੇਰੇ ਮੂੰਹੋਂ ਕਦੇ ਵੀ ਫਲਾਨਾ ਬੰਦਾ ਮਾੜਾ ਜੀ, ਕੈਪਟਨ ਮਾੜਾ, ਭਗਵੰਤ ਮਾਨ ਮਾੜਾ, ਮੇਰੇ ਮੂੰਹ 'ਚੋਂ ਕਦੇ ਨਹੀਂ ਸੁਣੋਗੇ। ਹਾਂ, ਐਂ ਹੋ ਸਕਦਾ ਵੀ ਮੈਂ ਸਿਫਤ ਕਰਾਂ ਹਰੇਕ ਦੀ ਵੀ ਇਹਨਾਂ ਨੇ ਇਹ ਕੰਮ ਕਰਤਾ, ਨਹੀਂ ਕਰਿਆ ਤਾਂ ਫਿਰ ਲੋਕ ਰਿਜ਼ਲਟ ਦਿਖਾਈ ਦਿੰਦੇ ਹੁੰਦੇ ਆ। ਆਪਾਂ ਸਿਫਤ ਕਰਨ ਵਾਲੇ ਬੰਦੇ ਆ। ਮੈਂ ਹਮੇਸ਼ਾ ਹੀ ਕਹਿਣਾ ਨਾ ਵੀ ਭਗਵੰਤ ਮਾਨ ਨੇ ਇੱਕ ਕੰਮ ਬਹੁਤ ਚੰਗਾ ਕਰਿਆ ਵੀ ਬਿਜਲੀ ਮਾਫ, ਜਿਹੜੀ ਯੂਨਿਟਾਂ ਮਾਫ ਕਰੀਆਂ। ਚਲੋ ਇਹਦਾ ਠੰਡ 'ਚ ਤਾਂ ਫਾਇਦਾ ਹੁੰਦਾ ਹੀ ਹੁੰਦਾ, ਚਲੋ ਗਰਮੀ 'ਚ ਨਹੀਂ ਹੁੰਦਾ ਤਾਂ। ਕੈਪਟਨ ਨੇ ਬੜੇ ਕੰਮ ਚੰਗੇ ਕਰੇ ਹੋਣੇ ਆ, badal ਸਾਹਿਬ ਨੇ ਵੀ ਕਰੇ ਆ, ਪਰ ਜ਼ਿਆਦਾ ਜਿਹੜਾ ਕੰਮ ਹੋਇਆ ਸੜਕਾਂ ਤੋਂ ਲੈ ਕੇ ਕੋਈ ਕੰਮ ਹੀ ਹੈ, ਉਹ ਅਕਾਲੀ ਸਰਕਾਰ ਨੇ ਕਰੇ ਆ। ਹੁਣ ਕੋਈ ਮੰਨੇ ਨਾ ਮੰਨੇ, ਭਾਵੇਂ ਦਾਣਾ ਮੰਡੀਆਂ ਪਿੰਡ ਪਿੰਡ। ਤੇ ਹੁਣ ਵਾਰੀ ਵਾਰੀ ਤਾਂ ਰੋਜ਼ ਰੋਜ਼ ਮੈਂ ਕੀ ਗੱਲ ਦੱਸਾਂ, ਅਗਲਾ ਆਖੂ ਇਸੇ ਸਿਫਤਾਂ ਕਰਦੇ ਰਹਿੰਦੇ ਆ। ਪਰ ਜੋ ਗੱਲ ਸੱਚੀ ਹੈ ਉਹ ਤੁਹਾਨੂੰ ਸਭ ਨੂੰ ਪਤਾ ਹੈ। ਅੱਖਾਂ ਮੀਚ ਕੇ ਮਨ 'ਤੇ ਹੱਥ ਰੱਖ ਕੇ ਸੋਚ ਲਿਓ ਵੀ ਸਭ ਤੋਂ ਇੰਨੀਆਂ ਸਰਕਾਰ, ਜੋ ਸਰਕਾਰਾਂ ਆਈਆਂ, ਠੀਕ ਹੈ ਕਮੀਆਂ ਹਰੇਕ 'ਚ ਹੀ ਹੁੰਦੀਆਂ, ਜੋ ਵੀ ਸਰਕਾਰਾਂ ਇਹ ਤੋਂ ਪਹਿਲਾਂ ਬਣੀਆਂ, ਸਭ ਤੋਂ ਵੱਧ ਉਹਨਾਂ ਸਰਕਾਰਾਂ 'ਚੋਂ ਕਿਹਨੇ ਕੰਮ ਜ਼ਿਆਦਾ ਕਰਿਆ? ਤੁਹਾਨੂੰ ਜਵਾਬ ਆਪ ਹੀ ਤੁਹਾਡਾ ਮਨ ਹੀ ਦੇ ਦੂਗਾ। ਬਾਕੀ ਕਿਸੇ ਨੂੰ ਮਾੜਾ ਨਾ ਬੋਲਿਆ ਕਰੋ, ਕੋਈ ਨਹੀਂ। ਜੇ ਤੁਹਾਨੂੰ ਕੋਈ video ਨਹੀਂ ਚੰਗੀ ਲੱਗਦੀ ਜਾਂ ਉਹ ਨਹੀਂ ਚੰਗੀ ਲੱਗਦੀ ਤਾਂ ਮੈਂ ਗਲਤੀ ਮੰਨਦਾ ਆਪਦੀ। ਤੇ ਫਿਰ ਵੀ ਮੇਰਾ ਕੋਈ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਦਾ ਮਕਸਦ ਨਹੀਂ ਗਾ, ਬਸ ਗੱਲਾਂ ਹੁੰਦੀਆਂ ਮਨ 'ਚੋਂ ਸ਼ੇਅਰ ਕਰ ਲਈਆਂ ਆਪਾਂ, ਕਿਉਂਕਿ ਆਪਣੇ ਲਈ ਤਾਂ ਬਥੇਰਾ ਕੁਛ ਕਰਿਆ ਤੇ ਬਥੇਰੇ ਕੰਮ ਕਰੇ ਆ ਜਿਹੜੇ ਕਰਨ ਵਾਲੇ ਸੀ। ਤੇ ਬਾਕੀ ਸਭ ਤੋਂ ਵੱਡੀ ਗੱਲ ਸਾਡੇ ਏਰੀਏ 'ਚੋਂ ਸੇਮ ਕੱਢੀ ਆ ਬਾਈ, ਜਿਹਦਾ ਮੈਂ ਨਾ ਕੋਈ ਮੁੱਲ ਹੀ ਹੈ ਨਹੀਂ ਯਾਰ। ਭੁੱਖੇ ਦੇ ਮੂੰਹ 'ਚ ਕੁਛ ਮਤਲਬ ਚੋਗਾ ਪਾਉਣ ਵਾਲੀ ਗੱਲ ਹੈ। ਚਲੋ ਦੋਸਤੋ, ਕੱਲ੍ਹ ਨੂੰ ਮਿਲਾਂਗੇ ਨਵੀਂ video ਨਾਲ, ਨਵੇਂ ਬਲੌਗ ਨਾਲ। ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮੈਂ ਮਾਫੀ ਮੰਗਦਾ ਇੱਕ ਵਾਰੀ ਫਿਰ। ਓਕੇ ਦੋਸਤੋ, ਬਾਏ ਬਾਏ, ਟਾਟਾ।